ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ -ਭਾਗ ਤੇਰ੍ਹਵਾਂ। ਗੋਰੇ ਰੰਗ ਤੋਂ ਬਦਲ ਗਿਆ ਕਾਲਾ, ਕੀ ਗ਼ਮ ਖਾ ਗਿਆ ਮਿੱਤਰਾ। ਹਾੜ੍ਹ ਦਾ ਪਹਿਲਾ ਪੱਖ ਸੀ। ਰੁੱਖੇ ਵਾਹਣਾਂ ਵਿੱਚ ਬਰੋਲੇ ਘੁਮੇਰੀਆਂ ਪਾ-ਪਾ ਉੱਡ ਰਹੇ ਸਨ। ਗਲੀਆਂ ਵਿੱਚ ਧੁੱਪ ਦੇ ਸੇਕ ਨਾਲ ਸਾੜ ਉੱਭਰ ਰਿਹਾ ਸੀ। ਰਾਤ ਨੂੰ ਵੱਟ ਹੁੰਦਾ ਜਾਂ ਹਨੇਰੀ ਆਉਂਦੀ। ਕੋਠਿਆਂ ਅਤੇ ਚੁਬਾਰਿਆਂ ਤੋਂ ਵੀ ਉੱਚੀ-ਉੱਚੀ ਗਰਦ ਨੇ ਚਾਨਣੀ ਦਾ ਮੂੰਹ ਧੂੜਿਆ ਹੋਇਆ ਸੀ। ਜ਼ਿੰਦਗੀ ਬੁੱਲ੍ਹ ਸੁੱਕੇ, ਉਦਾਸੀ ਨੋਚਿਆ ਚਿਹਰਾ ਅਤੇ ਵੀਰਾਨ ਖੁਸ਼ਕੀ ਵਿੱਚ ਉੱਜੜੀ-ਉੱਜੜੀ ਜਾਪ ਰਹੀ ਸੀ। ਖੇਤਾਂ ਵਿੱਚ ਹਰਿਆਵਲ ਦਾ ਦੂਰ ਤੱਕ ਨਿਸ਼ਾਨ ਨਹੀਂ ਸੀ ਲੱਭਦਾ। ਵੱਟਾਂ ਦਾ ਖੱਬਲ ਵੀ ਸੁੱਕ ਸੜ ਰਿਹਾ ਸੀ। ਤੇਜ਼ ਗਰਮੀ ਨੇ ਛੱਪੜਾਂ ਦਾ ਪਾਣੀ ਚੂਸ ਲਿਆ ਅਤੇ ਉਹਨਾਂ ਦੇ ਤਲੇ ਸੁੜਕ ਕੇ ਤਰੇੜਾਂ ਛੱਡ ਗਏ। ਅੰਬਰ ਦੀ ਅੱਖੋਂ ਇੱਕ ਕਣੀ ਨਹੀਂ ਸੀ ਡਿੱਗੀ ਅਤੇ ਸਮੁੱਚਾ ਮਾਹੌਲ ਹਿਜਰ ਵਿੱਚ ਆਏ ਆਸ਼ਿਕਾਂ ਦੀ ਹਿੱਕ ਵਾਂਗ ਸੜ ਰਿਹਾ ਸੀ। ਸਮਾਜ ਦੀ ਨਿਰਦੈਤਾ ਨਾਲ ਰੱਬ ਦਾ ਕਹਿਰ ਵੀ ਵਧਿਆ ਹੋਇਆ ਸੀ। ਪੰਛੀਆਂ ਦੀਆਂ ਡਾਰਾਂ ਪਾਣੀ ਦੀ ਭਾਲ ਵਿੱਚ ਭਟਕ ਰਹੀਆਂ ਸਨ। ਇਹ ਕਹਿਰ ਜ਼ਿੰਦਗੀ ਦੇ ਰਾਣੇ ਮਨੁੱਖ ਤੋਂ ਲੈ ਕੇ ਪਸ਼ੂ-ਪੰਛੀਆਂ ਅਤੇ ਬ੍ਰਿਕਸ਼-ਬੂਟਿਆਂ ਉੱਤੇ ਸਾਰੇ ਛਾਇਆ ਹੋਇਆ ਸੀ। ਦਿਆਲਾ ਅੰਦਰੋਂ-ਬਾਹਰੋਂ ਪਰੇਸ਼ਾਨੀਆਂ ਖਾਧਾ ਰੂਪ ਕੋਲ ਜਾ ਰਿਹਾ ਸੀ, ਆਪਣਾ ਦੁੱਖ ਹੌਲਾ ਕਰਨ ਲਈ ਅਤੇ ਉਸਦਾ ਗ਼ਮ ਭਾਰਾ ਕਰਨ ਵਾਸਤੇ। ਖੁਸ਼ੀ ਮਨੁੱਖ ਨੂੰ ਜਿਰ੍ਹਾ ਅਤੇ ਯਾਰੀਆਂ ਪਾਉਣ ਲਈ ਮੌਕਾ ਦਿੰਦੀ ਹੈ। ਗ਼ਮ ਪ੍ਰੀਤ ਨੂੰ ਨਿਭਾਉਣ ਲਈ ਵਫ਼ਾ ਦਿੰਦਾ ਹੈ। ਦਿਆਲਾ ਆਪਣੇ ਸੀਕਰੀ ਆਏ ਜ਼ਖ਼ਮ ਨੂੰ ਰੂਪ ਦੇ ਸੱਜਰੇ ਫੱਟ ਨਾਲ ਤੋੜ ਕੇ ਪੀੜ ਸਾਂਝੀ ਕਰਨੀ ਚਾਹੁੰਦਾ ਸੀ। ਦੋ ਪੀੜਾਂ ਮਿਲ ਕੇ ਬੈਰਾਗ ਨੂੰ ਜਨਮ ਦਿੰਦੀਆਂ ਹਨ ਅਤੇ ਹੌਲਾ ਹੋ ਕੇ ਦਿਲ ਅਮਾਂ ਦੀ ਵਿਸ਼ਾਲਤਾ ਵਿੱਚ ਮੁੜ ਆਪਣੀ ਮੰਜ਼ਿਲ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ। ਦਿਆਲਾ ਅੱਜ ਰੂਪ ਨੂੰ ਦੱਸ ਦੇਣਾ ਚਾਹੁੰਦਾ ਸੀ ਕਿ ਉਸਦੀ ਚੰਨੋ ਵੀ ਮੰਗ ਦਿੱਤੀ। ਮੇਰੀ ਕਿਸਮਤ ਧੁਰੋਂ ਖੋਟੀ ਸੀ। ਭਲਾ ਪਿੰਡ ਦੇ ਮੁੰਡੇ ਨੂੰ ਕੋਈ ਕਦੋਂ ਕੁੜੀ ਵਿਆਹੁੰਦਾ ਏ। ਪਰ ਰੂਪ ਨਾਲ ਸਾਰੀ ਗੱਲ ਗਿਣ-ਮਿੱਥ ਕੇ ਉਸਦੇ ਠੂੰਹੇ ਡਾਂਗ ਵੱਜੀ ਸੀ। ਰੂਪ ਦੇ ਚੰਨੋ ਦੀ ਜੋੜੀ ਬਣ ਜਾਣ ਨਾਲ ਉਸਦੇ ਆਪਣੇ ਜ਼ਖ਼ਮ ਉੱਤੇ ਅੰਗੂਰ ਆ ਜਾਣਾ ਸੀ। ਉਹਨਾਂ ਦੇ ਜੀਵਨ ਆਨੰਦ ਵਿੱਚੋਂ ਉਸਨੂੰ ਵੀ ਖੁਸ਼ੀ ਉਧਾਰ ਮਿਲਣੀ ਸੀ, ਜਿਸ ਦੀ ਸੰਭਾਵਨਾ ਖ਼ਤਮ ਹੋ ਗਈ। ਉਸਦੇ ਦਿਆਲੇ ਵਾ-ਬਰੋਲੇ ਘੁੰਮ ਰਹੇ ਸਨ, ਜਿਨ੍ਹਾਂ ਵਿੱਚ ਧੂੜ, ਅੱਕਾਂ ਦੇ ਖੁਸ਼ਕ ਪੱਤੇ ਅਤੇ ਸੁੱਕੀ ਕੰਡਿਆਲੀ ਉੱਡ ਰਹੀ ਸੀ। ਕਦੇ-ਕਦੇ ਕੰਡਿਆਲੀ ਉਸਦੇ ਚਾਦਰੇ ਵਿੱਚ ਆ ਅੜਦੀ, ਜਿਸ ਨਾਲ ਉਸਦੀਆਂ ਕਈ ਥਾਵਾਂ ਤੋਂ ਲੱਤਾਂ ਝਰੀਟੀਆਂ ਗਈਆਂ। ਉਸਦੇ ਦਿਲ-ਦਿਮਾਗ਼ ਵਿੱਚ ਵੀ ਵਾ-ਬਰੋਲੇ ਉੱਠ ਰਹੇ ਸਨ, ਗੁੱਸੇ ਅਤੇ ਨਫ਼ਰਤ ਭਰੇ। ਉਹ ਬੇਮੰਜ਼ਿਲ ਰਾਹੀ ਵਾਂਗ ਭੌਂਦਾ ਜਾ ਰਿਹਾ ਸੀ। ਇਸ ਤੋਂ ਪਹਿਲਾਂ ਉਹ ਕਿੰਨੇ ਚਾਅ ਅਤੇ ਉਤਸ਼ਾਹ ਨਾਲ ਰੂਪ ਦਾ ਦਿਲ ਟੁੱਟ ਜਾਵੇਗਾ।
ਪਿਆਰੇ ਤੋਂ ਵਿਛੜ ਕੇ ਭਲਾ ਪ੍ਰੇਮੀ ਜਿਉਂਦਾ ਕਿਵੇਂ ਰਹਿ ਸਕਦਾ ਹੈ? ਜਦੋਂ ਦਿਆਲਾ ਰੂਪ ਨੂੰ ਮਿਲਿਆ, ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਉਦਾਸੀ ਤੇ ਖੇੜੇ ਦੀ ਟੱਕਰ ਹੋ ਗਈ। ਦਿਆਲੇ ਦੇ ਬੁੱਲ੍ਹ ਮੀਟੇ ਹੋਏ ਸਨ, ਪਰ ਉਸ ਦੀਆਂ ਨਿਰਾਸ਼ ਅੱਖਾਂ ਕਹਿ ਰਹੀਆਂ ਸਨ, ਤੂੰ ਵੀ ਪੱਟਿਆ ਗਿਆ, ਕਿਸੇ ਬੈਰੀ ਲਾਹੌਰ ਦਾ ਤਖ਼ਤ ਮੱਲ ਲਿਆ। ਬੱਸ ਬਾਜ਼ੀ ਤਾਂ ਬੀਤ ਗਈ। ਦਿਆਲੇ ਨੇ ਮੰਜੇ ਉੱਤੇ ਬਹਿੰਦਿਆਂ ਜੁੱਤੀ ਨੂੰ ਉਲਟਦਿਆਂ ਕਰਕੇ ਝਾੜਿਆ। ਹੈਂ? ਹੈਰਾਨੀ ਵਿੱਚ ਰੂਪ ਦੇ ਮੂੰਹੋਂ ਸੁਭਾਵਿਕ ਨਿਕਲ ਗਿਆ। ਉੱਡ ਗਏ ਕਬੂਤਰ ਚੀਨੇ। ਕੁਝ ਦੱਸੇਂਗਾ ਵੀ? ਚੰਨੋ ਮੰਗ ਦਿੱਤੀ। ਸੱਚੀਂ? ਜਿਵੇਂ ਦਿਆਲੇ ਨੇ ਝੂਠ ਆਖਿਆ ਸੀ। ਕਿੱਥੇ? ਰੂਪ ਝੱਟ ਹੀ ਫਿਰ ਕਹਿ ਗਿਆ, ਬੁੱਟਰ। ਇਹ ਕੀ ਹੋ ਗਿਆ? ਰੂਪ ਸੋਚ ਰਿਹਾ ਸੀ, ਕਰਤਾਰਾ ਮੇਰੇ ਨਾਲ ਪੱਕੀ ਕਰਕੇ ਗਿਆ ਸੀ। ਉਸ ਦਿਨ ਥਾਣੇ ਵੀ ਮਿਲਣ ਆਇਆ ਸੀ। ਜੇ ਕੋਈ ਗੱਲ ਹੁੰਦੀ, ਉਹ ਮੈਥੋਂ ਨਾ ਪੁੱਛਦਾ? ਉਸ ਦਾ ਸਿਰ ਭੌਂ ਰਿਹਾ ਸੀ ਜਿਵੇਂ ਹੋਣੀ ਦੇ ਥੱਪੜ ਨੇ ਉਸ ਦੇ ਹੋਸ਼ ਗੁੰਮ ਕਰ ਦਿੱਤੇ ਸਨ। ਉਸ ਅੱਧਾ ਹੌਂਕਾ ਅੰਦਰੋਂ ਪੀਂਦਿਆਂ ਪੁੱਛਿਆ, ਮੈਨੂੰ ਪੂਰੀ ਗੱਲ ਦੱਸ, ਕਿਵੇਂ ਹੋਈ? ਪੂਰੀ ਗੱਲ ਦਾ ਤਾਂ ਪਤਾ ਨਹੀਂ, ਸ਼ਾਮੋ ਤੋਂ ਇੰਨੀ ਕੁ ਸੁਣੀ ਏ। ਜਿਸ ਦਿਨ ਕਰਤਾਰਾ ਥਾਣੇ ਤੇਰੀ ਮੁਲਾਕਾਤ ਕਰਕੇ ਗਿਆ ਏ, ਉਸ ਤੋਂ ਅਗਲੇ ਦਿਨ ਹੀ ਘਰੋਂ ਨਿਕਲ ਗਿਆ ਅਤੇ ਆਪਣੇ ਮਾਮੇ ਦੇ ਮੁੰਡੇ ਨੂੰ ਲੈ ਕੇ ਸਾਕ ਲੱਭਦਾ ਰਿਹਾ। ਜਿੰਨਾ ਚਿਰ ਸਾਕ ਕਿਤੇ ਹੋ ਨਹੀਂ ਗਿਆ, ਬੱਸ ਓਨਾ ਚਿਰ ਘਰ ਨਹੀਂ ਮੁੜਿਆ। ਕਣਸੋਅ ਮਿਲੀ ਸੀ ਉਹਨੂੰ ਤੇਰੀ ਚੰਨੋ ਦੀ ਮੁਹੱਬਤ ਦਾ ਪਤਾ ਲੱਗ ਗਿਆ ਸੀ। ਇੰਨੀ ਗੱਲ ਤੋਂ ਹੀ ਗੁੱਸਾ ਖਾ ਕੇ ਘਰੋਂ ਨਿਕਲ ਗਿਆ। ਹੂੰ। ਉੱਭਰਦੀ ਜਾ ਰਹੀ ਹਿੱਕ ਨੂੰ ਇੱਕ ਵਾਰੀ ਹੌਂਕੇ ਵਿੱਚ ਢਿੱਲਿਆਂ ਛੱਡਦਿਆਂ ਰੂਪ ਨੇ ਹੁੰਗਾਰਾ ਭਰਿਆ। ਰੂਪ ਕਿੰਨਾ ਚਿਰ ਉਹ ਕੁਝ ਸੋਚਦਾ ਰਿਹਾ, ਜਿਸ ਦੀ ਉਸ ਨੂੰ ਉੱਕੀ ਸਮਝ ਨਹੀਂ ਸੀ ਆ ਰਹੀ। ਫਿਰ ਉਹ ਗੁੱਸੇ ਵਿੱਚ ਕੰਬ ਰਿਹਾ ਸੀ। ਉਸ ਦਾ ਬਦਲਾ ਲਊ। ਰੋਹ ਸਾਰੇ ਸਮਾਜ ਨੂੰ ਪਾੜ ਸੁੱਟਣਾ ਚਾਹੁੰਦਾ ਸੀ। ਫਿਰ ਉਹ ਸੋਚਣ ਲੱਗ ਪਿਆ, ਇਉਂ ਵੀ ਹੋ ਸਕਦਾ ਏ, ਗੱਲ ਪੱਕੀ ਕਰਕੇ ਵੀ ਕੋਈ ਮੁੱਕਰ ਜਾਂਦਾ। ਚੰਨੋ ਤੇਰੀ ਮੇਰੀ ਮੁਹੱਬਤ ਨੂੰ ਕਿਸਮਤ ਦੀ ਇੱਕ ਠੋਕਰ ਨੇ ਬਾਹਰ ਆ ਜਾਣ ਤੋਂ ਪਹਿਲਾਂ ਹੀ ਤੀਲਾਂ ਦੇ ਆਲ੍ਹਣੇ ਵਾਂਗ ਖੇਰੂ-ਖੇਰੂ ਕਰ ਦਿੱਤਾ। ਖੁਸ਼ਕ ਪੁਲਾੜ ਵਿੱਚ ਉਸ ਦਾ ਆਪਣਾ ਆਪ ਖੜਖੜਾਂਦੇ ਪੱਤਰ ਵਾਂਗ ਇੱਧਰੋਂ-ਉੱਧਰ ਉੱਡਿਆ ਫਿਰਦਾ ਜਾਪਦਾ ਸੀ। ਜੰਗੀਰ ਉਹਨਾਂ ਕੋਲ ਬੋਤਲ ਲੈ ਕੇ ਆ ਗਿਆ। ਅੱਜ ਪੀਣ ਦਾ ਦਿਨ ਏ। ਰੂਪ ਆਪਣੇ ਸ਼ਬਦਾਂ ਵਿੱਚ ਰੋਂਦਾ ਜਾਪ ਰਿਹਾ ਸੀ। ਕੁਝ ਹੀ ਮਿੰਟਾਂ ਵਿੱਚ ਉਸ ਦੇ ਚਿਹਰੇ ਦੀ ਆਭ ਉੱਡ ਗਈ। ਕਿਉਂ ਸੁੱਖ ਏ? ਜੰਗੀਰ ਨੇ ਦੋਹਾਂ ਦੇ ਉਦਾਸ ਅਤੇ ਚੁੱਪ ਚਿਹਰੇ ਵੇਖ ਕੇ ਪੁੱਛਿਆ। ਚੰਨੋ ਮੰਗ ਦਿੱਤੀ, ਦਿਆਲੇ ਨੇ ਜੰਗੀਰ ਨੂੰ ਦੱਸਿਆ। ਮੰਗਤੀ? ਜੰਗੀਰ ਨੇ ਅਣਹੋਣੀ ਸਮਝ ਕੇ ਹੈਰਾਨੀ ਮਹਿਸੂਸ ਕੀਤੀ। ਕਰਤਾਰਾ ਤਾਂ ਓਦਣ ਆਖਦਾ ਸੀ, ਭੂਆ ਦੋ-ਚਹੁੰ ਦਿਨਾਂ ਤੱਕ ਰੁਪਿਆ ਲੈ ਆਊਗੀ। ਉਹ ਗੁੱਸੇ ਨਾਲ ਭਖ ਰਿਹਾ ਸੀ। ਚਲੋ ਜੋ ਕਿਸਮਤ ਵਿੱਚ, ਇਹ ਗੱਲ ਸਿਰੇ ਨਹੀਂ ਚੜ੍ਹਨੀ ਸੀ। ਰੂਪ ਨੇ ਜ਼ਿੰਦਗੀ ਦੀ ਹਾਰ ਵਿੱਚ ਨਿਢਾਲ ਹੁੰਦਿਆਂ ਆਖਿਆ। ਉਸ ਦੀ ਰੂਹ ਕਤਲ ਹੋ ਗਈ ਅਤੇ ਉਸ ਦਾ ਜ਼ਖ਼ਮੀ ਅੰਦਰ ਰਹਿ-ਰਹਿ ਲਰਜ਼ਾ ਰਿਹਾ ਸੀ। ਜੰਗੀਰ ਨੇ ਹੌਸਲਾ ਦਿੰਦਿਆਂ ਕਿਹਾ।
"ਓਹ ਕੋਈ ਫ਼ਿਕਰ ਨਾ ਕਰ, ਤੈਨੂੰ ਕਿਹੜਾ ਸਾਕਾਂ ਦਾ ਘਾਟਾ ਏ। ਮੈਨੂੰ ਜਾ ਲੈਣ ਦੇ ਸਹੁਰੀਂ। ਸਾਕ ਤਾਂ ਹੋਜੂ ਪਰ ਉਹ ਗੱਲ ਨਹੀਂ ਬਣਨੀ, ਭਾਵੇਂ ਮੁੜ ਕੇ ਜੰਮ ਪਈਏ।" ਉਹ ਆਪਣੇ ਖ਼ਿਆਲਾਂ ਵਿੱਚ ਜਾ ਕੇ ਚੰਨੋ ਤੋਂ ਪੁੱਛਣ ਲੱਗਾ, "ਦੱਸ ਹੁਣ ਕਿਵੇਂ ਬਣੇਗੀ?" "ਹੁਣ ਝੋਰਾ ਕੀਤਿਆਂ ਕੁਝ ਨਹੀਂ ਬਣਨਾ। ਫੜੋ, ਪੀਵੋ।" ਉਹਨਾਂ ਪੀਣੀ ਸ਼ੁਰੂ ਕੀਤੀ। ਰੂਪ ਨੂੰ ਭੋਰਾ ਸੁਆਦ ਨਹੀਂ ਸੀ ਆ ਰਿਹਾ। ਉਹ ਮਰੀਂਦਾ ਅੱਕ ਚੱਬ ਰਿਹਾ ਸੀ। ਨਿੱਘਰਦੇ ਜਾ ਰਹੇ ਦਿਲ ਨਾਲ ਉਸ ਸੋਚਿਆ, ਕੀ ਹੋਣਾ ਸੀ, ਕੀ ਰੰਗ-ਰਾਗ ਵੱਜਣੇ ਸਨ ਅਤੇ ਆਹ ਕੀ ਹੋ ਗਿਆ। ਪਰ ਜੇ ਚੰਨੋ ਹੁਣ ਵੀ ਜਿਗਰਾ ਕਰਕੇ ਕਹੇ ਕਿ ਸਭ ਕੁਝ ਹੋ ਸਕਦਾ ਹੈ, ਵਿਆਹ ਨਹੀਂ, ਉਂਜ ਹੀ ਸਹੀ। ਉਸ ਪੈੱਗ ਪੀਂਦਿਆਂ ਦਿਆਲੇ ਨੂੰ ਥੋੜ੍ਹੇ ਜੋਸ਼ ਵਿੱਚ ਕਿਹਾ, "ਅੱਛਾ ਦੋਸਤਾ, ਇੱਕ ਵਾਰੀ ਮਰਾਂਗੇ ਜ਼ੋਰ ਬੰਨ੍ਹ ਕੇ, ਅੱਗੇ ਡੋਰਾਂ ਮਾਲਕ ਹੱਥ।" "ਉਂਜ ਈ?" "ਹਾਂ, ਜੇ ਚੰਨੋ ਮੰਨ ਗਈ।" "ਕੋਈ ਵੱਡੀ ਗੱਲ ਨਹੀਂ ਜੇ ਆਪਣੀ ਗੱਲ 'ਤੇ ਅੜ ਕੇ ਜਿੱਦ ਪੁਗਾ ਜਾਵੇ। ਤੀਵੀਂ ਦਾ ਐਨਾ ਜੇਰਾ ਕਿੱਥੇ, ਉਹ ਕਿਤੇ ਸਹਿਵਾ ਏ।" ਜੰਗੀਰ ਨੇ ਬੋਤਲ ਦਾ ਮੂੰਹ ਕਾਕ ਨਾਲ ਬੰਦ ਕਰਦਿਆਂ ਆਖਿਆ। "ਪਰ ਕੀ ਕਹਿ ਸਕਦੇ ਆਂ ਜੇ ਚਿੱਤ ਫੁਸਕ ਜਾਵੇ। ਪਰ ਮਰਜਾਣੀ ਪਿਆਰ ਈ ਬਹੁਤ ਕਰਦੀ ਸੀ।" ਪਰ ਕਦਮਾਂ ਨੇ ਡਾਹ ਨਾ ਦਿੱਤੀ। "ਦੇਖੀ ਜਾਊਗੀ ਜਿਵੇਂ ਹੋਊਗੀ, ਹੁਣ ਵੱਜਾਂਗੇ ਸਿੱਧੇ ਈ। ਤੂੰ ਦਿਆਲਿਆ ਸ਼ਾਮੋਂ ਰਾਹੀਂ ਸੁਨੇਹਾ ਘੱਲੀਂ ਚੰਨੋ ਨੂੰ, ਮੈਂ ਭਲਕੇ ਫਰਮਾਹਾਂ ਵਾਲੇ ਖੂਹ 'ਤੇ ਆਊਂਗਾ, ਸੂਰਜ ਛਿਪ ਜਾਣ ਪਿੱਛੋਂ, ਜਿੱਥੇ ਆਪਾਂ ਪਹਿਲੀ ਵਾਰ ਮਿਲੇ ਸੀ। ਆਖੀਂ ਉਹ ਬਹਰ ਦੇ ਪੱਜ ਕੱਲੀ ਆਵੇ।" ਰੂਪ ਨੂੰ ਹੁਣ ਨਸ਼ਾ ਤੇਜ਼ ਹੋ ਚੱਲਿਆ ਸੀ। ਆਪਣੀ ਪਿਆਰ-ਆਸ਼ਾ ਨੂੰ ਜਿੱਤਣ ਲਈ ਜੇ ਮਾਹੌਲ ਮਨੁੱਖ ਨੂੰ ਪੂਰਨ ਸਾਥ ਨਾ ਦੇਵੇ ਤਦ ਉਸ ਦੇ ਅੰਦਰਲੇ ਭਾਵ ਬਗਾਵਤ ਵਿੱਚ ਬਦਲ ਜਾਂਦੇ ਹਨ। ਉਹਨਾਂ ਦੇ ਪੀਂਦਿਆਂ-ਪੀਂਦਿਆਂ ਅਰਜਨ ਵੀ ਉਹਨਾਂ ਦੇ ਕੋਲ ਆ ਗਿਆ। ਉਹ ਪਹਿਲੋਂ ਹੀ ਸ਼ਰਾਬੀ ਸੀ ਅਤੇ ਅੱਧੀ ਬੋਤਲ ਉਸ ਦੇ ਚਾਦਰੇ ਦੇ ਡੱਬ ਵਿੱਚ ਟੰਗੀ ਹੋਈ ਸੀ। "ਤੁਸੀਂ ਚੋਰੀ ਪੀਂਦੇ ਓ, ਚੋਰੀ।" ਉਸ ਆਉਂਦਿਆਂ ਹੀ ਆਪਣੀ ਅੱਧੀ ਬੋਤਲ ਵਿਚਾਲੇ ਰੱਖ ਦਿੱਤੀ। "ਸਾਲਿਆ ਲੰਡੇ ਦਿਆ, ਪੀ ਕੇ ਤੂੰ ਖ਼ੈਰ ਜੋ ਕਰਦਾ ਏਂ।" ਜੰਗੀਰ ਨੇ ਉਸ ਦੀ ਬੋਤਲ ਹਿਲਾ ਕੇ ਨਸ਼ਾ ਚੰਗਾ-ਮਾੜਾ ਪਰਖਦਿਆਂ ਉੱਤਰ ਦਿੱਤਾ। ਅਰਜਨ ਨੇ ਦਿਆਲੇ ਵੱਲ ਮੂੰਹ ਕਰਕੇ ਰੜਕ ਨਾਲ ਆਖਿਆ, "ਸੁਣਿਆ ਏ ਬਈ ਤੇਰੀ ਹੀਰ ਖੇੜੇ ਵਿਆਹ ਕੇ ਲੈ ਗਏ।" "ਆਹੋ ਬਈ।" ਦਿਆਲਾ ਝੇਪਰਦਾ ਥੋੜ੍ਹਾ ਮੁਸਕਰਾ ਪਿਆ। "ਲੈ ਹੁਣ ਮੂਲੀਆਂ ਤੇ ਡਾਂਗ ਨਾ ਖਾਈਂ, ਜੇ ਲਿਆਉਣੀ ਹੋਈ ਤਾਂ ਜੱਟ ਨੂੰ ਯਾਦ ਕਰੀਂ।" ਰੂਪ ਨੇ ਅੱਖ ਦੱਬ ਦਿੱਤੀ। ਸਾਰਿਆਂ ਨੇ ਇਸ ਕੋਲ ਕੋਈ ਵੀ ਗੱਲ ਨਹੀਂ ਕਰਨੀ, ਨਿਰਾ ਭੜਥੂ ਏ। ਇੱਧਰ-ਉੱਧਰ ਦੀਆਂ ਗੱਲਾਂ ਵਿੱਚ ਅਸਲੀਅਤ ਨੂੰ ਲੁਕਾ ਲਿਆ। ਰੋਟੀ ਖਾਂਦਿਆਂ ਸਾਰ ਹੀ ਉਸ ਨੂੰ ਨੀਂਦ ਆ ਗਈ ਤੇ ਕੁਝ ਨਸ਼ੇ ਦਾ ਜ਼ੋਰ ਪੈ ਗਿਆ। ਉਹ ਸਾਰੇ ਦਲਾਨ ਵਿੱਚ ਸੌਂ ਗਏ। ਪਰ ਰੂਪ ਨੂੰ ਸ਼ਰਾਬੀ ਹੋਣ ਦੇ ਬਾਵਜੂਦ ਵੀ ਪਿਆਰ ਦੀ ਤੋੜ ਲੱਗ ਰਹੀ ਸੀ। ਉਸ ਸ਼ਾਮੋਂ ਰੂਪ ਦੇ ਨੇ ਦਿਆਲੇ ਨੂੰ ਕਪੂਰਿਆਂ ਤੋਰ ਦਿੱਤਾ। ਜਦ ਉਸ ਨੂੰ ਛੱਡ ਕੇ ਆ ਰਿਹਾ ਸੀ, ਉਦੋਂ ਵੀ ਚੰਨੋ ਬਾਰੇ ਹੀ ਸੋਚ ਰਿਹਾ ਸੀ। ਚੰਨੋ ਨੇ ਜੇ ਨਾਲ ਤੁਰਨਾ ਮੰਨ ਪਈ, ਪੌਂ ਬਾਰਾਂ ਹੋ ਜਾਣਗੇ। ਇਹ ਕੰਮ ਦੇ ਸਿੱਟੇ ਭੈੜੇ ਵੀ ਨਿਕਲ ਸਕਦੇ ਹਨ, ਪਰ ਉਸ ਦੀ ਖ਼ਾਤਰ ਤਾਂ ਦੋਜ਼ਖ਼ ਮਨਜ਼ੂਰ ਏ।
ਪਰ ਯਾਰਾ, ਇਹ ਭਾਨੀ ਕਿਸ ਮਾਰੀ? ਪਿੰਡ ਵੜਦਿਆਂ ਖ਼ਿਆਲਾਂ ਅਤੇ ਅਮਲਾਂ ਵਿੱਚ ਉਲਝੀ ਤਾਣੀ ਵਿੱਚ ਉਸਨੂੰ ਗਿਆਨੀ ਯਾਦ ਆ ਗਿਆ। ਕਿਉਂ ਨਾ ਸਿਆਣੇ ਮਿੱਤਰ ਦੀ ਸਲਾਹ ਲੈ ਲਈਏ। ਉੱਥੋਂ ਦੀ ਉਹ ਪਿੰਡ ਦੀ ਉਤਲੀ ਫਿਰਨੀ ਨੂੰ ਪੈ ਗਿਆ ਤੇ ਗਿਆਨੀ ਦੇ ਸਾਹਮਣੇ ਬਹਿ ਕੇ ਸਾਰਾ ਦੁੱਖ ਰੋਇਆ। "ਹੁਣ ਦੱਸੋ ਮੈਂ ਕਿਵੇਂ ਕਰਾਂ? ਮਰਨੋਂ ਮਰ ਜੂੰਗਾ, ਪਰ ਉਹ ਦਿਲੋਂ ਨਹੀਂ ਨਿਕਲਣੀ। ਉਹ ਕਿਸੇ ਵੇਲੇ ਵੀ ਨਹੀਂ ਭੁੱਲਦੀ।" ਜੀਵਨ ਭੁੱਖੇ ਦਿਲ ਦੀਆਂ ਤ੍ਰਿਸ਼ਨਾਵਾਂ ਹੁਸਨ-ਪਿਆਰ ਦੇ ਮੇਲ ਨੂੰ ਅਨੁਭਵ ਕਰਕੇ ਲਾਟੀਂ ਮੱਚ ਉੱਠਦੀਆਂ ਸਨ। ਇੱਕ ਵਿਛੋੜਾ ਦੂਜੇ ਲਈ ਸਦੀਵੀਂ ਦਰਦ ਜ਼ਖ਼ਮ ਬਣ ਜਾਂਦਾ ਹੈ। ਗਿਆਨੀ ਨੇ ਉਸ ਦੀ ਦਿਲ-ਵੇਦਨਾ ਨੂੰ ਹਰ ਪਹਿਲੂ ਤੋਂ ਮਹਿਸੂਸ ਕਰਦਿਆਂ ਕਿਹਾ। ਗਿਆਨੀ ਨੇ ਕਿਹਾ, "ਨਿਕਲ ਉੱਧਲ ਕੇ ਆਈ ਨਾਲ ਨੱਕ ਨਹੀਂ ਰਹਿਣਾ ਤੇ ਜੇ ਧੱਕਾ ਕਰਾਂਗੇ ਤਾਂ ਵੀ ਮਾੜੀ ਹੋਵੇਗੀ। ਇਸ ਧੱਕਾ ਕਰਨ ਦੀ ਥਾਂ 'ਤੇ ਇੱਕ ਵਾਰੀ ਉਸ ਦੇ ਭਾਈ ਨੂੰ ਦਲੀਲ ਨਾਲ ਜਿੱਤਣ ਦੀ ਕੋਸ਼ਿਸ਼ ਕਰਨੀ ਚਾਹੀਦੀ ਏ, ਸ਼ਾਇਦ ਮੰਨ ਜਾਵੇ। ਉਹ ਕਿਹੜਾ ਪੜ੍ਹਿਆ-ਲਿਖਿਆ ਏ, ਨਾਲੇ ਜੱਟ ਕਦੇ ਅੜੀ ਨਹੀਂ ਛੱਡਦਾ। ਸਾਡਾ ਸਮਾਜ ਹੀ ਫੂਕਣਾ ਜਿਹਾ ਹੈ, ਭੈਣ ਅਤੇ ਧੀ ਦੇ ਮਾਮਲੇ ਵਿੱਚ ਕਿਸੇ ਦਾ ਚੰਗਾ ਦਖ਼ਲ ਵੀ ਬਰਦਾਸ਼ਤ ਨਹੀਂ ਕਰ ਸਕਦਾ। ਖ਼ੈਰ, ਤੂੰ ਅਜਿਹਾ ਅਵੈੜਾ ਕੰਮ ਹਾਲੇ ਨਾ ਕਰੀਂ। ਮੈਂ ਆਪ ਕਰਤਾਰੇ ਨੂੰ ਮਿਲਾਂਗਾ।" "ਤੁਸੀਂ ਗਿਆਨੀ ਜੀ ਪਾਣੀ ਵਿੱਚ ਮਧਾਣੀ ਵਾਲੀ ਗੱਲ ਕਰਦੇ ਓ। ਕਈ ਵਾਰੀ ਮੂਰਖ ਦੀ ਵਾਹੀ ਡਾਂਗ ਕੰਮ ਕੱਢ ਜਾਂਦੀ ਐ।" "ਗੱਲ ਤੇਰੀ ਠੀਕ ਐ। ਕੋਈ ਵੀ ਚਾਰਾ ਜਦੋਂ ਨਾ ਰਹੇ, ਉਦੋਂ ਅੰਨ੍ਹਾ ਧੱਕਾ ਵਰਤਣਾ ਚਾਹੀਦਾ ਹੈ। ਕੀ ਕਹਿ ਸਕਦੇ ਹਾਂ, ਕੰਮ ਵੀ ਬਣ ਜਾਵੇ ਅਤੇ ਵਿਗੜ ਵੀ ਨਾ ਪਵੇ। ਫਿਰ ਜਿੰਨਾ ਚਿਰ ਤੁਰਨ ਵਾਲੀ ਪੂਰੀ ਹਾਮੀ ਨਾ ਭਰੇ, ਓਨਾ ਚਿਰ ਇਹ ਖ਼ਿਆਲ ਦਿਲ 'ਚ ਵੀ ਨਹੀਂ ਲਿਆਉਣਾ ਚਾਹੀਦਾ। ਉਸ ਦਾ ਤੁਸੀਂ ਫ਼ਿਕਰ ਨਾ ਕਰੋ, ਮੈਂ ਭਲਕੇ ਹੀ ਪਤਾ ਲੈ ਆਵਾਂਗਾ। ਨਾਲੇ ਜਿਊਣੇ ਦੇ ਅੱਜ ਹੱਡ ਤੱਤੇ ਜ਼ਰੂਰ ਕਰਨੇ ਨੇ।" "ਨਾ-ਨਾ, ਭੁੱਲ ਕੇ ਵੀ ਨਾ ਕੁਝ ਗੜਬੜ ਕਰਿਓ। ਜਿੰਨਾ ਚਿਰ ਗੱਲ ਦਾ ਇੱਕ ਸਿਰਾ ਨਾ ਹੋ ਜਾਵੇ, ਓਨਾ ਚਿਰ ਵਿਰੋਧੀ ਨੂੰ ਕਿਸੇ ਤਰ੍ਹਾਂ ਦੀ ਸ਼ਿਕਾਇਤ ਦਾ ਵੀ ਮੌਕਾ ਨਹੀਂ ਦੇਣਾ ਚਾਹੀਦਾ।" ਗਿਆਨੀ ਨੇ ਰੂਪ ਨੂੰ ਹਰ ਤਰ੍ਹਾਂ ਸਾਊ ਬਣਨ ਦੀ ਬਿਦਤ ਕੀਤੀ। ਰੂਪ ਗਿਆਨੀ ਦੀ ਸਿਆਣਪ ਵਿੱਚ ਕਾਇਲ ਹੋ ਗਿਆ, ਪਰ ਉਸ ਦੇ ਅੰਦਰ ਰਲੀ-ਮਿਲੀ ਨਫ਼ਰਤ ਦਾ ਧੂੰਆਂ ਉੱਠ ਰਿਹਾ ਸੀ। ਅੱਧਾ ਦਿਨ ਸੋਚ ਉਸਨੂੰ ਤੋੜਦੀ ਰਹੀ। ਵਧ ਰਹੀ ਰਾਤ ਡਾਇਣ ਨੂੰ ਔਖਿਆਂ-ਸੁਖਾਲਿਆਂ ਬਿਤਾਣ ਲਈ ਹਾਲੇ ਉਹ ਵਿਹੜੇ ਵਿੱਚ ਮੰਜਾ ਡਾਹ ਹੀ ਰਿਹਾ ਸੀ ਕਿ ਮਰਾਸਣ ਦੀ ਕੰਧ ਤੋਂ ਬਚਨੋ ਨੇ ਸਿਰ ਉੱਚਾ ਕੀਤਾ। ਰੂਪ ਉਸਨੂੰ ਵੇਖ ਕੇ ਅਸਲੋਂ ਹੀ ਸੜ ਗਿਆ। ਉਸਦੇ ਚਾਅ ਅਸਲੋਂ ਮਰ ਗਏ। ਉਸਨੂੰ ਆਪ ਨਹੀਂ ਸੀ ਪਤਾ ਕਿ ਬਚਨੋ ਨਾਲ ਦਿਨੋਂ-ਦਿਨ ਕਿਉਂ ਨਫ਼ਰਤ ਹੁੰਦੀ ਜਾ ਰਹੀ ਏ। ਅੰਦਰ ਤਕਲੀਫ਼ ਅਨੁਭਵ ਕਰਨ ਉਪਰੰਤ ਉਸ ਅੱਗੇ ਵਧ ਕੇ ਬਚਨੋ ਨੂੰ ਕੰਧ ਤੋਂ ਉਤਾਰ ਲਿਆ। ਚੁੱਪਚਾਪ ਮੰਜੇ 'ਤੇ ਬੈਠਾ ਇਉਂ ਜਾਪਦਾ ਸੀ ਜਿਵੇਂ ਉਸਦਾ ਅੰਗ-ਅੰਗ ਟੁੱਟ ਚੁੱਕਾ ਹੈ ਜਾਂ ਉਸਦੀ ਰੂਹ ਗੁਆਚ ਗਈ ਹੈ। ਬਚਨੋ ਨੇ ਉਸਦੇ ਚਿਹਰੇ ਦੀ ਲੰਬੀ ਚੁੱਪ ਤੋਂ ਬਾਅਦ ਸਭ ਕੁਝ ਸਮਝ ਲਿਆ। ਉਹ ਉਸ ਤੋਂ ਛੇਤੀ ਸੁਣਨਾ ਚਾਹੁੰਦੀ ਸੀ ਕਿ ਕਪੂਰਿਆਂ ਤੋਂ ਸਾਕ ਵੱਲੋਂ ਜਵਾਬ ਆ ਗਿਆ।
ਅੱਜ ਕੌਣ ਮੁੰਡਾ ਆਇਆ ਸੀ? ਬਚਨੋ ਨੇ ਆਪ ਹੀ ਪੁੱਛਿਆ। ਰੂਪ ਨੇ ਕੋਈ ਜਵਾਬ ਨਾ ਦਿੱਤਾ। ਉਹ ਸਮਝਦਾ ਸੀ ਇਹ ਕੀ ਬਕਵਾਸ ਕਰ ਰਹੀ ਏ। ਕੀ ਗੱਲ, ਬੋਲਦਾ ਨਹੀਂ? ਹੂੰ। ਰੂਪ ਨੇ ਉਸ ਵੱਲ ਮਾਮੂਲੀ ਤੱਕਿਆ। ਉਹ ਸੋਚ ਰਿਹਾ ਸੀ, ਇਸ ਨੂੰ ਕੀ ਆਖਾਂ, ਮੈਂ ਪੱਟਿਆ ਗਿਆ। ਸਰਦਾਰ ਜੀ, ਬੋਲਦਾ ਨਹੀਂ? ਬਚਨੋ ਨੇ ਮੋਢਿਆਂ ਤੋਂ ਫੜ ਕੇ ਹਲੂਣਿਆ। ਅੱਜ ਮੇਰਾ ਚਿੱਤ ਨਹੀਂ ਰਾਜ਼ੀ। ਕਿਉਂ, ਕੁਝ ਦੁਖਦਾ ਏ? ਨਹੀਂ, ਐਵੇਂ ਈ। ਫਿਰ ਇਉਂ ਕਿਉਂ ਨਹੀਂ ਆਖਦਾ? ਕਪੂਰਿਆਂ ਤੋਂ ਜਵਾਬ ਆ ਗਿਆ। ਬਚਨੋ ਨੇ ਬਰਾਬਰ ਵਹਿੰਦਿਆਂ ਕਿਹਾ। ਤੈਨੂੰ ਕੀਹਨੇ ਦੱਸਿਆ ਏ? ਰੂਪ ਦੀਆਂ ਅੱਖਾਂ ਵਿੱਚ ਨਫ਼ਰਤ ਇੱਕ ਵਾਰ ਹੀ ਗੁੱਸੀਲੀ ਚਮਕੀ। ਕਿਸੇ ਨੇ ਦੱਸਿਆ ਹੋਵੇ, ਤੂੰ ਤਾਂ ਨਹੀਂ ਦੱਸਿਆ। ਇਹ ਗੱਲ ਹੀ ਕੀ ਸੀ ਜਿਹੜੀ ਮੈਂ ਤੈਨੂੰ ਤੇ ਲੋਕਾਂ ਨੂੰ ਦੱਸਦਾ ਬਈ ਮੇਰੇ ਨਾਲ ਜੱਗੋਂ ਤੇਰ੍ਹਵੀਂ ਹੋ ਗਈ। ਨਹੀਂ, ਤੂੰ ਚਿੱਤ ਦੀ ਗੱਲ ਅੱਗੇ ਕਿਹੜਾ ਦੱਸਦਾ ਨਹੀਂ ਹੁੰਦਾ। ਚੰਗਾ, ਨਹੀਂ ਦੱਸਦਾ ਤਾਂ ਨਾ ਸਹੀ, ਮੈਂ ਤੇਰੇ ਨਾਲ ਲੜਦਾ ਨਹੀਂ। ਪਰ ਮੈਂ ਤਾਂ ਲੜਨਾ ਏ। ਉਸ ਬਹੁਤ ਨਹੁਰਿਆਂ ਨਾਲ ਰੂਪ ਦੇ ਗਲ ਬਾਹਾਂ ਪਾ ਦਿੱਤੀਆਂ। ਬਚਨੋ, ਰੂਪ ਨੇ ਇੱਕ ਵਾਰ ਹੀ ਬਾਹਾਂ ਤੋੜਦਿਆਂ ਆਖਿਆ, ਬੱਸ ਤੂੰ ਜਾ। ਆਹੋ। ਗੁੱਸਾ ਜਿਉਣੇ ਦਾ ਕੱਢਦਾ ਏਂ ਹਮਾਤੜ 'ਤੇ। ਬਚਨੋ ਰੂਪ ਵੱਲੋਂ ਹਰ ਹਾਲਤ ਵਿੱਚ ਸੱਚੀ ਰਹਿਣਾ ਚਾਹੁੰਦੀ ਸੀ। ਇਸ ਲਈ ਉਸ ਜਿਉਣੇ ਦਾ ਨਾਂ ਲੈ ਕੇ ਰੂਪ ਦੇ ਗੁੱਸੇ ਦਾ ਸਾਰਾ ਧਿਆਨ ਉਸ ਵੱਲ ਮੋੜ ਦਿੱਤਾ। ਹੋਰ ਵੀ ਜ਼ੋਰ ਲਾ ਲਏ ਜਿਸ ਲਾਉਣਾ ਏ। ਬਚਨੋ ਦਾ ਇੱਕ ਪਲ ਦਿਲ ਧੜਕਿਆ। ਚੋਰਾਂ ਨੂੰ ਸਦਾ ਆਪਣਾ ਪਾਲਾ ਮਾਰਦਾ ਹੈ। ਉਸ ਚੰਗੀ ਤਰ੍ਹਾਂ ਸਮਝ ਲਿਆ ਕਿ ਰੂਪ ਅੱਜ ਉਸ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ। ਉਸ ਰੂਪ ਨੂੰ ਪਰਚਾਉਣ ਦਾ ਆਖ਼ਰੀ ਯਤਨ ਕੀਤਾ, ਪਰ ਉਹ ਬਰਫ਼ ਦੀ ਸਿੱਲ੍ਹ ਸੀ। ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਣ ਕੀਤਾ, ਤੇਰੇ ਬੋਲਾਂ ਨੇ ਧੋ ਕੇ ਕਾਲਜਾ ਪੀਤਾ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ।